ਅੱਜ ਕੱਲ੍ਹ ਭਰੋਸੇਯੋਗਤਾ ਦੀ ਬਹੁਤ ਵੱਡੀ ਘਾਟ ਹੋ ਰਹੀ ਹੈ ਲੀਡਰਸ਼ਿਪ ਦੇ ਅੰਦਰ। ਕੋਈ ਕਿ ਸ਼ਾਮ ਨੂੰ ਕਿਤੇ ਖੜਾ ਹੁੰਦਾ, ਸਵੇਰ ਨੂੰ ਕਿਤੇ ਹੁੰਦਾ, ਦਿਨ ਨੂੰ ਕਿਤੇ ਹੁੰਦਾ, ਰਾਤ ਨੂੰ ਕਿਤੇ ਹੁੰਦਾ। ਆਪਣੀ ਨਜ਼ਰ ਨਾਲ ਕਿਵੇਂ ਦੇਖ ਰਹੇ ਹੋ, ਖਾਸ ਕਰਕੇ ਜਿਹੜਾ ਸਵੇਰ ਨੂੰ ਹੋਰ, ਸ਼ਾਮ ਨੂੰ ਹੋਰ, ਦੁਪਹਿਰ ਨੂੰ ਹੋਰ ਹੋ ਜਾਂਦਾ?
ਅੱਗੇ ਲੁੱਟਣ ਵਾਲੇ ਬਾਹਰੋਂ ਆਉਂਦੇ ਸੀ, ਹੁਣ ਲੁੱਟਣ ਵਾਲੇ ਇੱਥੇ ਹੀ ਨੇ। ਇਹ ਜਿਹੜੇ ਆਇਆ ਰਾਮ ਗਿਆ ਰਾਮ ਹੈ, ਇਹ ਕੰਸੈਪਟ ਹਰਿਆਣਾ ਤੋਂ ਸ਼ੁਰੂ ਹੋਇਆ ਸੀ। ਸਵੇਰੇ ਆਇਆ ਰਾਮ ਕਿਤੇ ਹੋਰ ਹੁੰਦਾ ਸੀ, ਸ਼ਾਮ ਨੂੰ ਗਿਆ ਰਾਮ ਕਿਤੇ ਹੋਰ ਹੁੰਦਾ ਸੀ, ਤੇ ਆਇਆ ਲਾਲ ਤੇ ਗਿਆ ਲਾਲ ਦਾ ਟਾਈਟਲ ਬੜਾ ਮਸ਼ਹੂਰ ਹੋਇਆ ਸੀ ਇੱਥੇ। ਧਿਆਨ ਕਰੋ, ਇਲੈਕਸ਼ਨ ਕੋਡ ਲੱਗ ਚੁੱਕਾ ਹੈ, ਲੇਕਿਨ ਇਹਨਾਂ ਦੀਆਂ ਬਾਂਦਰ ਟਪੂਸੀਆਂ ਉੱਤੇ ਇਲੈਕਸ਼ਨ ਕੋਡ ਹੈਗਾ ਜਾਂ ਨਹੀਂ ਹੈਗਾ? ਇਲੈਕਸ਼ਨ ਕਮਿਸ਼ਨ ਕਿਉਂ ਮੂਕਦੜ ਵੱਟੀ ਬੈਠਾ ਹੈ? ਇੱਕ ਪਾਰਟੀ ਛੱਡ ਕੇ ਦੂਜੀ ਚੱਲ ਜਾਂਦੇ ਨੇ, ਦੂਜੀ ਛੱਡ ਕੇ ਤੀਜੀ ਚੱਲ ਜਾਂਦੇ ਨੇ।
ਉਹ ਸਭ ਤੋਂ ਪਹਿਲਾਂ ਬਿਆਨ ਇਹ ਦਿੰਦੇ ਆ ਮੀਡੀਆ 'ਚ ਆ ਕੇ, ਕਹਿੰਦੇ ਸਾਨੂੰ ਸੱਤਾ ਦੀ ਕੋਈ ਭੁੱਖ ਨਹੀਂ, ਕੁਰਸੀ ਦਾ ਸਾਨੂੰ ਕੋਈ ਲਾਲਚ ਨਹੀਂ,
ਇਹ ਬਿਲਕੁਲ ਚਿੱਟਾ ਝੂਠ ਹੈ।
ਅਸੀਂ ਤੇ ਆਪਣੇ ਲੋਕਾਂ ਦੇ ਵਿਕਾਸ ਖਾਤਰ, ਆਪਣੇ ਸ਼ਹਿਰ ਖਾਤਰ, ਪਿੰਡ ਖਾਤਰ, ਇਲਾਕੇ ਖਾਤਰ ਇਹ ਫੈਸਲੇ ਲੈਂਦੇ ਆ, ਬਦਲਣੇ ਪੈਂਦੇ ਆ ਫੈਸਲੇ।
ਤੇ ਜੇ ਇੰਨੇ ਹੀ ਤਗੜੇ ਨੇ ਤੇ ਫਿਰ ਇਹ ਕਹਿਣ ਵੀ ਅਸੀਂ ਪੰਜ ਸਾਲ ਦੀ ਪੂਰੀ ਟਰਮ ਨਹੀਂ ਕੀਤੀ ਤੇ ਅਸੀਂ ਪੈਨਸ਼ਨ ਦੇ ਹੱਕਦਾਰ ਨਹੀਂ, ਤੇ ਜਿਹੜੀ ਅਸੀਂ ਤਨਖਾਹ ਵੀ ਲਈ ਹੈ ਉਹ ਵੀ ਅਸੀਂ ਵਾਪਸ ਮੋੜਦੇ ਹਾਂ।
ਪੰਜਾਬ ਦੇ ਮੌਜੂਦਾ ਸਿਆਸੀ ਸਿਸਟਮ ਦੇ ਉੱਤੇ ਔਰ ਖਾਸ ਕਰਕੇ ਆਰਥਿਕਤਾ ਤੌਰ ਤੇ ਕਿੰਨੇ ਅਸੀਂ ਪਛੜ ਚੁੱਕੇ ਹਾਂ। ਸੂਬਾ ਪੰਜਾਬ ਪਹਿਲੀਆਂ ਕਤਾਰਾਂ 'ਚ ਖੜਾ ਨਜ਼ਰ ਆਉਂਦਾ ਸੀ ਹਰ ਮਸਲੇ 'ਚ, ਪਰ ਹੁਣ ਪਛੜਦੇ ਕਿਉਂ ਜਾ ਰਹੇ ਹਾਂ? ਸਾਡੇ ਆਗੂਆਂ ਦਾ ਕਿੰਨਾ ਕਸੂਰ ਹੈ ਤੇ ਜਨਤਾ ਨੇ ਜਦੋਂ ਚੁਣਨਾ ਹੁੰਦਾ ਹੈ ਆਪਣੀ ਆਪਣੇ ਲੀਡਰਾਂ ਨੂੰ, ਆਪਣੀ ਸੈਨਾਪਤੀਆਂ ਨੂੰ, ਤੇ ਉਦੋਂ ਕਿਹੜੀ ਗੱਲ ਦਾ ਖਿਆਲ ਨਹੀਂ ਰੱਖਿਆ ਜਾਂਦਾ ਜਿਹਦੇ ਕਰਕੇ ਆਹ ਕੁਝ ਦੇਖਣਾ ਪੈ ਰਿਹਾ। ਔਰ ਅੱਜ ਕੱਲ੍ਹ ਭਰੋਸੇਯੋਗਤਾ ਦੀ ਬਹੁਤ ਵੱਡੀ ਘਾਟ ਹੋ ਰਹੀ ਹੈ ਲੀਡਰਸ਼ਿਪ ਦੇ ਅੰਦਰ। ਕੋਈ ਕਿ ਸ਼ਾਮ ਨੂੰ ਕਿਤੇ ਖੜਾ ਹੁੰਦਾ, ਸਵੇਰ ਨੂੰ ਕਿਤੇ ਹੁੰਦਾ, ਦਿਨ ਨੂੰ ਕਿਤੇ ਹੁੰਦਾ, ਰਾਤ ਨੂੰ ਕਿਤੇ ਹੁੰਦਾ। ਇਹ ਕਿਉਂ ਹੋ ਰਿਹਾ? ਇੰਨਾ ਨਿਘਾਰ ਕਿਉਂ ਆ ਰਿਹਾ ਸਿਆਸਤ ਵਿੱਚ ਤੇ ਸਾਰੀਆਂ ਚੀਜ਼ਾਂ ਤੇ ਅਸਰ ਕਿਉਂ ਪੈ ਰਿਹਾ? ਔਰ ਉਹ ਆਪਣੇ ਜਿਹੜਾ ਇਸ ਦੇ ਉੱਤੇ ਟਿੱਪਣੀ ਕਰਨਗੇ, ਮੇਰੇ ਨਾਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਜਗਮੋਹਨ ਸਿੰਘ ਭੱਟੀ ਜੀ। ਉਹ ਕੀ ਸਮਝਦੇ ਆ? ਉਹਨਾਂ ਦਾ ਵੀ ਲੰਮਾ ਤਜਰਬਾ ਹੈ, ਬਹੁਤ ਸਾਰੇ ਲੀਡਰਾਂ ਨਾਲ ਵਾਹ ਇਹਨਾਂ ਦਾ ਵੀ ਪਿਆ ਪਿੱਛੇ ਪਿਛਲੇ ਦਿਨਾਂ ਦੇ ਵਿੱਚ। ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ, ਪੰਜਾਬ ਦੀ ਸਿਆਸਤ ਨੂੰ ਅਸੀਂ ਪ੍ਰਸੰਗ ਵਿੱਚ ਧਿਆਨ 'ਚ ਰੱਖ ਕੇ ਜੇਕਰ ਗੱਲ ਕਰੀਏ, ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਜੋ ਹਾਲ ਹੈ ਸਾਰੀ ਜਨਤਾ ਜਾਣਦੀ ਹੈ, ਪਰ ਤੁਸੀਂ ਆਪਣੀ ਨਜ਼ਰ ਨਾਲ ਕਿਵੇਂ ਦੇਖ ਰਹੇ ਹੋ, ਖਾਸ ਕਰਕੇ ਜਿਹੜਾ ਸਵੇਰ ਨੂੰ ਹੋਰ, ਸ਼ਾਮ ਨੂੰ ਹੋਰ, ਦੁਪਹਿਰ ਨੂੰ ਹੋਰ ਹੋ ਜਾਂਦਾ?
ਸਾਡਾ ਦੇਸ਼ ਸੋਨੇ ਦੀ ਚਿੜੀ ਸੀ, ਹੈ ਤੇ ਰਹੇਗੀ। ਅੱਗੇ ਲੁੱਟਣ ਵਾਲੇ ਬਾਹਰੋਂ ਆਉਂਦੇ ਸੀ, ਹੁਣ ਲੁੱਟਣ ਵਾਲੇ ਇੱਥੇ ਹੀ ਨੇ। ਤੇ ਜੇ ਤੁਸੀਂ ਇਹ ਦੇਖੋ, ਇਹ ਜਿਹੜੇ ਆਇਆ ਰਾਮ ਗਿਆ ਰਾਮ ਹੈ, ਇਹ ਕੰਸੈਪਟ ਹਰਿਆਣਾ ਤੋਂ ਸ਼ੁਰੂ ਹੋਇਆ ਸੀ। ਸਵੇਰੇ ਆਇਆ ਰਾਮ ਕਿਤੇ ਹੋਰ ਹੁੰਦਾ ਸੀ, ਸ਼ਾਮ ਨੂੰ ਗਿਆ ਰਾਮ ਕਿਤੇ ਹੋਰ ਹੁੰਦਾ ਸੀ, ਤੇ ਆਇਆ ਲਾਲ ਤੇ ਗਿਆ ਲਾਲ ਦਾ ਟਾਈਟਲ ਬੜਾ ਮਸ਼ਹੂਰ ਹੋਇਆ ਸੀ ਇੱਥੇ। ਉੱਨੀ ਸੌ ਪਚੱਤਰ ਛਿਹੱਤਰ ਦੀ ਗੱਲ ਹੈ, ਜੇ ਮੈਂ ਭੁੱਲਦਾ ਨਹੀਂ। ਤੇ ਹੁਣ ਤੁਸੀਂ ਅੱਜ ਦੇਖੋ, ਅੱਜ ਕੀ ਕਿਹਾ ਜਾਂਦਾ ਹੈ?
ਇਲੈਕਸ਼ਨ ਕੋਡ ਲੱਗ ਚੁੱਕਾ ਹੈ, ਧਿਆਨ ਕਰੋ, ਇਲੈਕਸ਼ਨ ਕੋਡ ਲੱਗ ਚੁੱਕਾ ਹੈ, ਲੇਕਿਨ ਇਹਨਾਂ ਦੀਆਂ ਬਾਂਦਰ ਟਪੂਸੀਆਂ ਉੱਤੇ ਇਲੈਕਸ਼ਨ ਕੋਡ ਹੈਗਾ ਜਾਂ ਨਹੀਂ ਹੈਗਾ? ਇਲੈਕਸ਼ਨ ਕਮਿਸ਼ਨ ਕਿਉਂ ਮੂਕਦੜ ਵੱਟੀ ਬੈਠਾ? ਇੱਕ ਪਾਰਟੀ ਛੱਡ ਕੇ ਦੂਜੀ ਚੱਲ ਜਾਂਦੇ ਨੇ, ਦੂਜੀ ਛੱਡ ਕੇ ਤੀਜੀ ਚੱਲ ਜਾਂਦੇ ਨੇ। ਇਹ ਜਿਹੜੇ ਲੋਕ ਆਪਣੇ ਸੰਵਿਧਾਨ ਦਾ ਇੱਕ ਮਾਨ ਸਨਮਾਨ ਨਹੀਂ ਕਰ ਸਕਦੇ, ਜਿਸ ਸੰਵਿਧਾਨ ਦੇ ਥੱਲੇ ਬਤੌਰ ਐਮਪੀ ਤੇ ਐਮਐਲਏ ਸਹੁੰ ਖਾਧੀ ਏ, ਉਹ ਸਹੁੰ ਨੂੰ ਨਹੀਂ ਨਿਭਾ ਸਕਦੇ, ਤੇ ਇਹ ਲੋਕਾਂ ਦੇ ਪ੍ਰਤੀ ਵਫਾਦਾਰੀ ਨੂੰ ਕਿਵੇਂ ਨਿਭਾਉਣਗੇ?
ਹੈਰਾਨੀ ਦੀ ਗੱਲ ਇਹ ਹੈ ਜੀ, ਕਿੰਨੇ ਵੀ ਲੀਡਰ ਪਿਛਲੇ ਦਿਨਾਂ 'ਚ ਗਏ ਨਾ, ਉਹ ਸਭ ਤੋਂ ਪਹਿਲਾਂ ਬਿਆਨ ਇਹ ਦਿੰਦੇ ਆ ਮੀਡੀਆ 'ਚ ਆ ਕੇ, ਕਹਿੰਦੇ ਸਾਨੂੰ ਸੱਤਾ ਦੀ ਕੋਈ ਭੁੱਖ ਨਹੀਂ, ਕੁਰਸੀ ਦਾ ਸਾਨੂੰ ਕੋਈ ਲਾਲਚ ਨਹੀਂ, ਅਸੀਂ ਤੇ ਆਪਣੇ ਲੋਕਾਂ ਦੇ ਵਿਕਾਸ ਖਾਤਰ, ਆਪਣੇ ਸ਼ਹਿਰ ਖਾਤਰ, ਪਿੰਡ ਖਾਤਰ, ਇਲਾਕੇ ਖਾਤਰ ਇਹ ਫੈਸਲੇ ਲੈਂਦੇ ਆ, ਬਦਲਣੇ ਪੈਂਦੇ ਆ ਫੈਸਲੇ।
ਇਹ ਬਿਲਕੁਲ ਚਿੱਟਾ ਝੂਠ ਹੈ। ਤੇ ਜੇ ਇੰਨੇ ਹੀ ਤਗੜੇ ਨੇ ਤੇ ਫਿਰ ਇਹ ਕਹਿਣ ਵੀ ਅਸੀਂ ਪੰਜ ਸਾਲ ਦੀ ਪੂਰੀ ਟਰਮ ਨਹੀਂ ਕੀਤੀ ਤੇ ਅਸੀਂ ਪੈਨਸ਼ਨ ਦੇ ਹੱਕਦਾਰ ਨਹੀਂ, ਤੇ ਜਿਹੜੀ ਅਸੀਂ ਤਨਖਾਹ ਵੀ ਲਈ ਹੈ ਉਹ ਵੀ ਅਸੀਂ ਵਾਪਸ ਮੋੜਦੇ ਹਾਂ। ਲੱਗ ਜਾਏਗਾ ਇਹਨਾਂ ਦਾ ਪ੍ਰੇਮ ਪਿਆਰ ਪਤਾ। ਆਪਣੇ ਦੇਸ਼ ਦੇ ਲੋਕਾਂ ਪ੍ਰਤੀ, ਦੇਸ਼ ਦੇ ਖਜ਼ਾਨੇ ਪ੍ਰਤੀ, ਜਿਹੜੀ ਇੱਕ ਵਿਵਸਥਾ ਹੈ ਡਿਵੈਲਪਮੈਂਟ ਦੀ, ਵਿਕਾਸ ਦੀ, ਉਹਦੇ ਪ੍ਰਤੀ ਦੇ ਦੇਣਗੇ ਉਹਦੇ ਹੀ ਤਨਖਾਹ ਆਪਣੀ, ਵੀ ਅਸੀਂ ਇਹ ਆਪਣੀ ਤਨਖਾਹ ਜਿਹੜੀ ਹੈ ਵਿਕਾਸ ਦੇ ਵਿੱਚ ਦਿੰਦੇ ਹਾਂ, ਆਪਣੀ ਪੈਨਸ਼ਨ ਜਿਹੜੀ ਹੈ ਵਿਕਾਸ ਦੇ ਵਿੱਚ ਦਿੰਦੇ ਹਾਂ, ਸਾਨੂੰ ਇੱਕ ਨਵਾਂ ਪੈਸਾ ਨਹੀਂ ਚਾਹੀਦਾ। ਇਹ ਮਿੰਟ ਇੱਕ ਲੱਗੇਗਾ, ਇਹਨਾਂ ਦੀ ਜਿਹੜੀ ਇਹ ਬਿਆਨਬਾਜ਼ੀ ਹੈ, ਫੋਕੀ ਬਿਆਨਬਾਜ਼ੀ, ਇਸ ਦਾ ਇੱਕ ਮਿੰਟ 'ਚ ਹਵਾ ਨਿਕਲ ਜਾਏਗੀ ਔਰ ਉਹ ਉੱਤੇ ਜਾਏਗੀ। ਵੱਡੇ ਗੁਬਾਰੇ 'ਚ ਜਦੋਂ ਹਵਾ ਹੁੰਦੀ ਹੈ ਨਾ, ਨਿਕਲਦੀ ਹੈ ਨਾ, ਤੇ ਗੁਬਾਰਾ ਐਂ ਕਰਕੇ ਜਾਂਦਾ ਉੱਤੇ ਥੱਲੇ, ਉੱਦਾਂ ਇਹ ਥੜਮੜਾ ਜਾਣਗੇ।
ਇੱਕ ਗੱਲ ਹੋਰ ਦੱਸੋ, ਅੱਜ ਚਰਚਾ ਇਹ ਵੀ ਹੈ ਸਿਆਸਤ ਦੇ ਅੰਦਰ ਕਿ ਸਿਆਸੀ ਲੀਡਰਾਂ ਨੂੰ ਡਰ ਨਾ ਏਜੰਸੀਆਂ ਦਾ ਬਹੁਤ ਹੈ। ਸੂਬੇ ਪੱਧਰ ਦੇ ਉੱਤੇ ਵਿਜੀਲੈਂਸ ਦੀ ਅੱਖ ਰਡਾਰ ਦੇ ਉੱਤੇ ਚੜ੍ਹੇ ਫਿਰਦੇ ਆ ਲੀਡਰ, ਤੇ ਕੇਂਦਰੀ ਪੱਧਰ ਤੇ ਈਡੀ ਨਹੀਂ ਛੱਡਦੀ, ਸੀਬੀਆਈ ਨਹੀਂ ਛੱਡਦੀ, ਇਸ ਕਰਕੇ ਕਹਿੰਦੇ ਕਿ ਉਸ ਦੀ ਦੁਰਵਰਤੋਂ ਬੜੀ ਹੋ ਰਹੀ ਹੈ, ਤਾਂ ਫਿਰ ਡਰਾਇਆ ਜਾਂਦਾ ਔਰ ਡਰਨ ਵਾਲੇ ਡਰ ਜਾਂਦੇ ਆ। ਕਈ ਤੇ ਵੀ ਬੜਕ ਮਾਰ ਰਹੇ ਆ ਕਿ ਸਾਨੂੰ ਕਿਸੇ ਏਜੰਸੀ ਦਾ ਡਰ ਨਹੀਂ, ਜਿਹੜਾ ਕੁਝ ਕਰਨਾ ਕਰ ਲਓ।
ਮੈਂ ਰਾਤ ਆਪਣੇ YouTube channel advocate Jagmohan Singh Bhatti ਤੇ ਜਿਹੜਾ ਦੂਜਾ ਚੈਨਲ ਹੈ ਮੇਰਾ ਜਗਮੋਹਨ ਸਿੰਘ ਭੱਟੀ ਲਾ ਚੈਨਲ, ਉਹਦੇ ਉੱਤੇ ਵੀਡੀਓਜ਼ ਪਾਈਆਂ ਸੀਗੀਆਂ ਔਰ ਉਹਦੇ ਵਿੱਚ ਮੈਂ ਇਹੀ ਗੱਲ ਕਹੀ ਸੀ ਜਿਹੜੀ ਤੁਹਾਡੇ ਜਿਹੜਾ ਇਹ ਵਿਚਾਰ ਦਿੱਤਾ ਤੁਸੀਂ ਇਹਦੀ ਤਰਜਮਾਨੀ ਕਰਦੀ ਏ। ਈਡੀ ਜਿਹੜੀ ਏ ਇੱਕ ਕਲੈਕਸ਼ਨ ਏਜੰਟ ਦਾ ਕੰਮ ਕਰ ਰਹੀ ਹੈ। ਕਿਹਦੇ ਲਈ? ਇਸ ਵੇਲੇ ਦੀ ਸਮੇਂ ਦੀ ਸਰਕਾਰ ਵਾਸਤੇ ਕੀ ਕੰਮ ਕਰ ਰਹੀ ਹੈ? ਇਹ ਤੁਹਾਡਾ ਸਵਾਲ ਹੈ ਤੇ ਮੈਂ ਇਹਦਾ ਜਵਾਬ ਤੁਹਾਡੇ ਸਵਾਲ ਤੋਂ ਬਿਨਾਂ ਹੀ ਦੱਸ ਦਿੰਨਾ। ਕਿੰਨੇ ਆਪੋਜੀਸ਼ਨ ਤੇ ਵਿਪਕਸ਼ ਦੇ ਜਿਹੜੇ ਨੇਤਾ ਨੇ ਉਹਨਾਂ ਨੂੰ ਇਕੱਠਾ ਕਰਨ ਦਾ ਯਤਨ ਕਰ ਰਹੀ ਹੈ। ਜੇ ਤਾਜ਼ੀਆਂ ਐਗਜ਼ਾਮਪਲਾਂ ਦੇਖ ਲਵੋ ਤੇ ਜਿੰਨਿਆਂ ਨੇ ਦਲ ਬਦਲੀ ਕੀਤੀ ਹੈ, ਜੇ ਉਹ ਇਸ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਹੀ ਧੁਲ ਗਏ ਤਾਂ ਉਹ ਨਿਰਮਾ ਵਾਂਗੂ ਚਿੱਟੇ ਹੋ ਗਏ, ਤੇ ਜਿਹੜੇ ਨਹੀਂ ਗਏ ਉਹ ਈਡੀ ਦਾ ਸ਼ਿਕਾਰ ਹੋ ਗਏ।
ਹੂੰ ਹੂੰ
ਹੁਣ ਈਡੀ ਜਿਹੜਾ ਕਲੈਕਸ਼ਨ ਏਜੰਟ ਦਾ ਕਿਵੇਂ ਕੰਮ ਕਰ ਰਿਹਾ, ਛਾਪੇ ਤੇ ਛਾਪੇ। ਜੇ ਇੱਕ ਸੱਜਣ ਜਨਾਰਦਨ ਰੈਡੀ, ਜੇ ਮੈਂ ਭੁੱਲਦਾ ਨਹੀਂ, ਉਹਦੇ ਉੱਤੇ ਨੌ ਸੀਬੀਆਈ ਦੇ ਕੇਸ ਚੱਲਦੇ ਨੇ, ਬੀਜੇਪੀ ਜੁਆਇਨ ਕਰਨ ਤੋਂ ਬਾਅਦ ਇੱਕ ਵੀ ਨਹੀਂ ਚੱਲ ਰਿਹਾ।
ਜੀ ਬਿਲਕੁਲ, ਮਨਮੋਹਨ ਸਿੰਘ ਦੀ ਸਰਕਾਰ ਵੇਲੇ ਉਹਦੀ ਅਰੈਸਟ ਵੀ ਹੋਈ ਸੀ।
ਉਸ ਵੇਲੇ ਉਹਦੀ ਅਰੈਸਟ ਹੋਈ ਸੀਗੀ ਦੋ ਹਜ਼ਾਰ ਗਿਆਰਾਂ ਵਿੱਚ, ਜੇ ਮੈਂ ਭੁੱਲਦਾ ਨਹੀਂ।
ਹੂੰ ਜੀ ਜੀ
ਤੇ ਤੁਸੀਂ ਇਹ ਦੇਖੋ, ਸ਼ੁਭੇਂਦੂ ਅਧਿਕਾਰੀ ਵੈਸਟ ਬੰਗਾਲ ਤੋਂ, ਘੁਟਾਲੇ 'ਚ ਨਾਮ ਆ ਗਿਆ ਤੇ ਅੱਗੋਂ ਕੋਈ ਨਾ ਈਡੀ ਨੇ ਕੰਮ ਕੀਤਾ ਨਾ ਸੀਬੀਆਈ ਨੇ ਕੰਮ ਕੀਤਾ।
ਹੂੰ ਹੂੰ
ਤੇ ਜੇ ਹੁਣ ਇਸ ਵੇਲੇ ਵਿਪਕਸ਼ ਦੇ ਨੇਤਾਵਾਂ ਦੇ ਉੱਤੇ ਇਹ ਚੱਲ ਰਿਹਾ ਤੇ ਕੀ ਇਹ ਚਾਰ ਸੌ ਸੀਟ ਨੂੰ ਇਸ ਤਰ੍ਹਾਂ ਜਿੱਤਣਾ ਇਸ ਸਰਕਾਰ ਨੇ?
ਹੂੰ
ਇਹ ਨਾਰਾ ਇਸ ਤਰ੍ਹਾਂ ਦਾ ਲਾਇਆ? ਇਹ ਪਹਿਲੀ ਗੱਲ।
ਹੂੰ
ਇਸ ਤਰ੍ਹਾਂ ਇਹ ਕਲੈਕਸ਼ਨ ਏਜੰਟ ਹੈ, ਇਹ ਆਪਣੇ ਕੈਂਡੀਡੇਟਸ ਜਿਹੜੇ ਹੈ ਇਸ ਸਰਕਾਰ ਨੂੰ ਇਕੱਠੇ ਕਰਕੇ ਦੇ ਰਹੀ ਹੈ। ਜਿਹੜੀ ਈਡੀ ਕੰਮ ਕਰ ਰਹੀ ਹੈ, ਈਡੀ ਉੱਦਾਂ ਕੰਮ ਨਹੀਂ ਕਰ ਰਹੀ। ਦੇਸ਼ ਹਿੱਤ 'ਚ ਕੋਈ ਕੰਮ ਨਹੀਂ ਇਹਨੂੰ ਕਿਹਾ ਜਾ ਸਕਦਾ।
ਪਰ ਦੂਜਾ ਹੂੰ ਜੀ
ਦੂਜੀ ਚੀਜ਼ ਦੂਜੀ ਚੀਜ਼ ਇਹ ਹੈ ਕਿ ਜਿੰਨੇ ਇਹਨਾਂ ਨੇ ਪੈਸੇ ਇਕੱਠੇ ਕੀਤੇ ਨੇ,
ਹੂੰ
ਉਹ ਕਲੈਕਸ਼ਨ ਏਜੰਸੀ ਹੈ ਤੇ ਉਹਦਾ ਵੇਰਵਾ ਬਿਊਰਾ ਕੌਣ ਦੇਗਾ?
ਹੂੰ ਹੂੰ
ਤੇ ਜਿਹੜੇ ਇਲੈਕਟਰਲ ਬੌਂਡਸ ਆਏ ਨੇ ਉਹਨਾਂ ਵੱਲ ਕਿਉਂ ਨਹੀਂ ਗਏ?
ਜੀ ਹੂੰ ਹੂੰ ਹੂੰ
ਅੱਗੇ ਪਾਣੀ ਵਗਦਾ ਜਿਹਦੇ ਰੁੜ ਜਾਣਗੇ, ਜਾਂ ਚਿੱਕੜ ਹੈ ਅੱਗੇ ਜਿਹਦੇ ਵਿੱਚ ਸੁੱਕ ਜਾਣਗੇ ਜਾਂ ਹੜ ਜਾਣਗੇ ਜਾਂ ਤੁੜ ਜਾਣਗੇ।
ਹੂੰ
ਇਹ ਕਿਹੋ ਜਿਹੀ ਗੱਲ ਹੈ? ਇਹ ਦੋ ਤੁਹਾਨੂੰ ਐਗਜ਼ਾਮਪਲਸ ਮੈਂ ਦਿੱਤੀਆਂ ਜਿਹੜੀ ਈਡੀ ਇਸ ਵੇਲੇ ਕਲੈਕਸ਼ਨ ਏਜੰਟ ਦਾ ਕੰਮ ਕਰ ਰਹੀ ਹੈ।
ਈਡੀ ਦੀ ਤੁਸੀਂ ਇੱਕ ਤਾਂ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕਿਆ ਕਿ ਇਹਨਾਂ ਦੀ ਜਿਹੜੀ ਅਮਲ ਹੈ ਨਾ, ਉਹ ਦੱਸਦਾ ਹੈ ਕਿ ਕਿਵੇਂ ਇਹ ਪਿਕ ਐਂਡ ਚੂਜ਼ ਕਰ ਰਹੇ ਆ, ਆਪਣੀ ਸੱਤਾ ਧਿਰ ਵਾਲੇ ਪਾਸੇ ਜਾਂਦੇ ਨਹੀਂ, ਵਿਰੋਧੀਆਂ ਦੇ ਉੱਤੇ ਸ਼ਿਕੰਜਾ ਹੈ। ਪਰ ਵਿਰੋਧੀਆਂ ਵਿੱਚ ਵੀ ਤੁਹਾਨੂੰ ਨਹੀਂ ਲੱਗਦਾ ਕਿ ਕਰਪਟ ਬੰਦਿਆਂ ਦੀ ਭਰਮਾਰ ਹੀ ਇੰਨੀ ਹੋ ਗਈ ਹੈ ਤੇ ਉਹ ਡਰੇ ਫਿਰਦੇ ਆਪ ਹੀ? ਕਿਉਂਕਿ ਵਿੱਚ ਕਰਪਸ਼ਨ ਜੇ ਕੀਤੀ ਹੋਈ ਹੈ, ਇਹਦਾ ਮਤਲਬ ਤਾਂ ਇਹੀ ਹੈ ਨਾ, ਤਾਂ ਹੀ ਡਰ ਕੇ ਪਾਸਾ ਵੱਟਦੇ ਆ। ਜੇ ਉਹ ਨਹੀਂ ਕੀਤੀ ਹੋਏਗੀ ਤੇ ਉਹ ਕਾਇਮ ਰਹਿ ਸਕਦੇ ਆ ਆਪਣੇ ਡਿਸੀਜਨ ਤੇ।
ਬਿਲਕੁਲ ਠੀਕ ਗੱਲ ਕਹੀ ਹੈ ਤੁਸੀਂ, ਵਾਜਬ ਸਵਾਲ ਹੈ ਔਰ ਬਣਦਾ। ਪਹਿਲੇ ਜਿਹੜੇ ਸਾਡੇ ਆਜ਼ਾਦ ਭਾਰਤ ਦੇ ਵਿੱਚ ਐਮਪੀ ਆਏ ਜਾਂ ਐਮਐਲਏ ਆਏ, ਉਹਨਾਂ ਦਾ ਦਾਮਨ ਬੇਦਾਗ ਸੀ।
ਜੀ ਜੀ
ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਇਹ ਨਵੀਂ ਸਰਕਾਰ ਬਣੀ ਹੈ ਤੇ ਮੈਂ ਇੱਕ ਟ੍ਰੇਨ ਤੇ ਟਰੈਵਲ ਕਰ ਰਿਹਾ ਸੀ। ਮੈਂ ਜਾ ਰਿਹਾ ਸੀ ਝਾਂਸੀ ਤੋਂ ਅੱਗੇ ਲਖਨਊ ਵੱਲ ਕਿਤੇ ਕਿਸੇ ਕੇਸ ਦੇ ਸਿਲਸਿਲੇ ਵਿੱਚ, ਤੇ ਚੰਡੀਗੜ੍ਹ ਤੋਂ ਜਿਹੜੀ ਟ੍ਰੇਨ ਪਕੜੀ ਉਹਦੇ ਬਰਥ ਦੇ ਉੱਤੇ ਇੱਕ ਸੱਜਣ ਬੈਠੇ ਸੀਗੇ। ਗੱਲਬਾਤ ਹੋ ਜਾਂਦੀ ਹੈ ਸਵਾਰੀ ਨਾਲ ਦੀ ਨਾਲ, ਭਾਵੇਂ ਉਹ ਦੇਸ਼ ਦੇ ਕਿਸੇ ਹਿੱਸੇ ਤੋਂ ਵੀ ਹੋਵੇ, ਉਹਨੂੰ ਆਪਣੇ ਦੇਸ਼ ਦੇ ਲੋਕਾਂ ਨਾਲ ਪਿਆਰ ਹੁੰਦਾ, ਗੱਲ ਸਮਝ ਆਉਂਦੀ ਹੈ।
ਜੀ
ਗੱਲ ਚੱਲ ਪਈ, ਗੱਲ ਵਪਾਰ ਦੀ ਸੀ, ਉਹ ਵਪਾਰ ਕਰਦਾ ਸੀ, ਮੈਂ ਵਕਾਲਤ ਕਰਦਾ ਸੀ। ਤੇ ਚੀਜ਼ ਇਹ ਹੈ, ਕੰਮ ਆਪੋ ਆਪਣਾ, ਉਹਨਾਂ ਦਾ ਵਪਾਰ ਹੈ, ਮੇਰੀ ਵਕਾਲਤ ਹੈ।
ਜੀ
ਤੇ ਉਹਨਾਂ ਨੇ ਇੱਕ ਗੱਲ ਦੱਸੀ ਵੀ ਇਹ ਨਵੀਂ ਸਰਕਾਰ ਜਿਨ੍ਹਾਂ ਦੇ ਕਾਰਜਕਰਤਾ ਜਿਹੜੇ ਸੀ ਉਹਨਾਂ ਕੋਲ ਟੁੱਟਾ ਸਾਈਕਲ ਨਹੀਂ ਸੀ, ਇਸ ਵੇਲੇ ਤਿੰਨ ਤਿੰਨ ਫਾਰਚੂਨਰ ਖੜੀਆਂ, ਤਿੰਨ ਤਿੰਨ ਫਾਰਚੂਨਰ ਖੜੀਆਂ ਤੇ ਘਰ ਕੋਠੀਆਂ ਪੈ ਗਈਆਂ ਛੇ ਸੱਤ ਮਹੀਨਿਆਂ ਦੇ ਵਿੱਚ।
ਹੂੰ
ਉਸ ਨੇ ਜਦੋਂ ਇਹ ਗੱਲ ਕਹੀ ਤੇ ਮੈਂ ਕਿਹਾ ਵੀਰ ਚੀਜ਼ ਇਹ ਹੈ ਵੀ ਹੋ ਸਕਦਾ ਤੇਰੀ ਗਲਤ ਹੋਏਗੀ ਜਾਣਕਾਰੀ ਜਾਂ ਇਤਲਾਹ। ਕਹਿੰਦਾ ਜੀ ਜਾਣਕਾਰੀ ਗਲਤ ਹੋ ਸਕਦੀ ਹੈ, ਇਤਲਾਹ ਗਲਤ ਹੋ ਸਕਦੀ ਹੈ, ਦੇਖ ਜਿਹੜੀ ਹੈ ਜਿਹਦੇ ਨਾਲ ਮੈਂ ਅੱਖਾਂ ਨਾਲ ਦੇਖਿਆ ਉਹ ਗਲਤ ਨਹੀਂ ਹੋ ਸਕਦੀ। ਤੇ ਬੀਜੇਪੀ ਦੇ ਅੱਜ ਕਿਸੇ ਵੀ ਨੁਮਾਇੰਦੇ ਦੇ ਉੱਤੇ, ਮੰਤਰੀ ਦੇ ਉੱਤੇ ਇਹ ਚੜੀ ਇਹ ਗੱਲ। ਮਹੁਆ ਮੋਇਤਰਾ ਵੈਸਟ ਬੰਗਾਲ ਦੀ ਤੇਜ਼ ਤਰਾਰ ਐਮਪੀ ਜਿਹੜੀ ਹੈ ਉਸ ਨੂੰ ਸ਼ਿਕਾਰ ਬਣਾਇਆ ਗਿਆ।
ਜੀ ਐਮਪੀ
ਇਹ ਕਿਹੋ ਜਿਹਾ ਸਨਮਾਨ ਕੀਤਾ? ਰਾਮ ਰਾਜ ਦੇ ਵਿੱਚ ਔਰਤਾਂ ਦਾ ਸਨਮਾਨ ਹੁੰਦਾ ਹੈ ਜਾਂ ਅਪਮਾਨ ਹੁੰਦਾ ਹੈ, ਇਹ ਅਜੇ ਤੱਕ ਦੱਸਣ ਦਾ ਯਤਨ ਨਹੀਂ ਕੀਤਾ। ਹੁਣ ਤੁਸੀਂ ਦੇਖੋ, ਇੱਕ ਸੁਪ੍ਰਿਆ ਸ੍ਰੀਨੇਤ ਹੈ, ਉਹਨੇ ਜੋ ਵੀ ਉਹਦੇ ਹੈਂਡਲ ਤੋਂ, ਟਵਿੱਟਰ ਤੋਂ, ਕੋਈ ਵੀ ਜਗ੍ਹਾ ਤੋਂ ਇੱਕ ਕਮੈਂਟ ਆਇਆ, ਮੰਡੀ ਦਾ ਕੀ ਭਾਅ ਹੈ, ਇਸ ਨੂੰ ਬੀਜੇਪੀ ਨੇ ਆਪਣੀ ਭੈੜੀ ਮਨਸ਼ਾ ਨਾਲ ਇੰਟਰਪ੍ਰੇਟ ਕੀਤਾ। ਇਹਦੇ ਵਿੱਚ ਮੈਨੂੰ ਕੋਈ ਐਸੀ ਗੱਲ ਨਜ਼ਰ ਨਹੀਂ ਆਈ। ਮੰਡੀ ਦਾ ਕੀ ਭਾਅ ਹੈ?
ਉਹ ਤਾਂ ਕਿਸੇ ਦਾ ਵੀ ਭਾਅ ਹੋ ਸਕਦਾ।
ਉਹ ਕਿਸੇ ਦਾ ਵੀ ਭਾਅ ਹੋ ਸਕਦਾ।
ਮੰਡੀ 'ਚ ਤਾਂ ਸਬਜ਼ੀ ਵੀ ਵਿਕਦੀ ਹੈ।
ਇਹ ਜਿਹੜੇ ਛੇ ਐਮ ਐਲ ਏ ਕਾਂਗਰਸ ਛੱਡ ਕੇ ਹਿਮਾਚਲ ਦੇ ਵਿੱਚ ਬੀਜੇਪੀ ਜੁਆਇਨ ਕੀਤੀ ਹੈ, ਮੰਡੀ ਦਾ ਭਾਅ ਤਾਂ ਉਹਨਾਂ ਦਾ ਵੀ ਹੋ ਸਕਦਾ।
ਜੀ aam aadmi party ਦੇ ਵਿਧਾਇਕਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ, ਕਹਿੰਦੇ ਸਾਨੂੰ ਵਾਈ ਪਲੱਸ ਸਿਕਿਉਰਿਟੀ ਪੱਚੀ ਕਰੋੜ, ਕਿਸੇ ਨੂੰ ਪੰਤਾਲੀ ਕਰੋੜ, ਕਹਿੰਦੇ ਬੋਲੀ ਲੱਗ ਰਹੀ ਹੈ ਪਰ ਅਸੀਂ ਨਹੀਂ ਜਾਂਦੇ। ਕਹਿੰਦੇ ਸਾਡੇ ਸੁਪਰੀਮੋ ਨੂੰ ਫੜ ਲਿਆ, ਇਹਦਾ ਮਤਲਬ ਇਹ ਨਹੀਂ ਕਿ ਸਾਰੇ ਹੀ ਅਸੀਂ ਚਲੇ ਜਾਵਾਂਗੇ।
ਉਹਨਾਂ ਨੇ ਬਿਲਕੁਲ ਠੀਕ ਗੱਲ ਕਹੀ ਹੈ। ਇਸ ਦਾ ਮਤਲਬ ਇਹ ਹੈ ਸੌ ਵਿੱਚੋਂ ਨੜਿਨਵੇਂ ਬੇਈਮਾਨ ਮੇਰਾ ਭਾਰਤ ਮਹਾਨ। ਅੱਜ ਵੀ ਮੇਰਾ ਭਾਰਤ ਮਹਾਨ ਹੈ ਔਰ ਇਹ ਇਹਨਾਂ ਲੋਕਾਂ ਦੀ ਵਜ੍ਹਾ ਕਰਕੇ ਹੈ ਜਿਹੜੇ ਅੱਜ ਵੀ ਆਪਣੇ ਅਸੂਲਾਂ ਤੇ ਖੜੇ ਨੇ। ਤੁਸੀਂ ਇੱਕ ਤੁਹਾਨੂੰ ਮੈਂ ਗੱਲ ਯਾਦ ਕਰਾ ਦਿਆਂ, ਚੇਤਾ ਦਿਆਂ, ਚੰਡੀਗੜ੍ਹ ਦੀ ਬੁਨਿਆਦ ਰੱਖੀ ਗਈ। ਲੀ ਕਾਰਬੂਜ਼ੀਅਰ ਨੂੰ ਇਹ ਖਿੱਤਾ ਪੰਜਾਬ ਦੀ ਨਵੀਂ ਜਿਹੜੀ ਰਾਜਧਾਨੀ ਹੈ ਉਹ ਉਸਾਰਨ ਵਾਸਤੇ ਦਿੱਤਾ ਗਿਆ, ਜਿੱਥੇ ਅੱਜ ਅਸੀਂ ਬੈਠੇ interview ਕਰ ਰਹੇ ਹਾਂ। ਤੇ ਲੀ ਕਾਰਬੂਜ਼ੀਅਰ ਆਪਣੇ ਕੰਮ ਦੇ ਵਿੱਚ ਦਖਲ ਨਹੀਂ ਸੀ ਚਾਹੁੰਦਾ। ਉਸ ਵੇਲੇ ਮੁੱਖ ਮੰਤਰੀ ਸੀ ਸਰਦਾਰ ਪ੍ਰਤਾਪ ਸਿੰਘ ਕੈਰੋਂ।
ਜੀ
ਚੰਡੀਗੜ੍ਹ ਦਾ ਲੇਆਊਟ ਹੋ ਰਿਹਾ ਸੀ, ਬੜੀ ਸਪੀਡ ਨਾਲ ਰਾਜਧਾਨੀ ਬਣ ਰਹੀ ਸੀ, ਉਸਰ ਰਹੀ ਸੀ। ਔਰ ਕਿਸੇ ਸੱਜਣ ਨੇ ਗੱਲ ਸੁਣਾਈ, ਕਹਿੰਦੇ ਇੱਕ ਜਗ੍ਹਾ ਤੇ ਇੱਕ ਸਕੂਲ ਦੀ ਉਸਾਰੀ ਹੋਣੀ ਸੀ ਤੇ ਪਤਾ ਲੱਗਿਆ ਜੀ ਇਹ ਸਕੂਲ ਦੀ ਉਸਾਰੀ ਦੇ ਵਿੱਚ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਬਾਦਲ, ਪ੍ਰਤਾਪ ਸਿੰਘ ਕੈਰੋਂ ਨੇ ਦਖਲ ਦੇ ਕੇ ਇਹਦੀ ਲੋਕੇਸ਼ਨ ਚੇਂਜ ਕਰਾਤੀ ਹੈ।
ਹੂੰ
ਲੀ ਕਾਰਬੂਜ਼ੀਅਰ ਨੇ ਕੰਪਰੋਮਾਈਜ਼ ਨਹੀਂ ਕੀਤਾ।
ਹੂੰ
ਅੱਜ ਸਾਡੇ ਕਿੰਨੇ ਲੋਕ ਹੈ ਕੰਪਰੋਮਾਈਜ਼ ਕਰਦੇ ਆ, ਔਰ ਲੀ ਕਾਰਬੂਜ਼ੀਅਰ ਦੀ ਇਸ ਗੱਲ ਤੋਂ ਸਿੱਖ ਸਕਦੇ ਆ ਜਿਹੜਾ ਇਸ ਚੰਡੀਗੜ੍ਹ ਦਾ ਅਦਭੁਤ ਸ਼ਹਿਰ ਦਾ, ਆਧੁਨਿਕ ਸ਼ਹਿਰ ਦਾ ਨਿਰਮਾਤਾ ਹੈ।
ਇਹ ਤੁਸੀਂ ਦੇਖੋ, ਇੱਥੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਿਆਂ ਕਿ ਕੁਛ ਘਰ ਢਾਹ ਕੇ ਤੇ ਵੱਡੇ ਵੱਡੇ ਅਫਸਰਾਂ ਲਈ ਬਣਾ ਦਿੱਤੇ ਗਏ। ਉਹ ਛੋਟੀ ਸ਼੍ਰੇਣੀ ਦੇ ਘਰ ਸੀਗੇ, ਕਲਾਸ ਫੋਰ ਦੇ ਘਰ ਜਾਂ ਲਾਈਕਵਾਈਜ਼ ਇਸ ਤਰ੍ਹਾਂ ਸੀ। ਕਿ ਉਹਨਾਂ ਨੂੰ ਘਰਾਂ ਦੀ ਜ਼ਰੂਰਤ ਨਹੀਂ ਸੀ? ਚੰਗੇ ਭਲੇ ਖਲੋਤੇ ਘਰ, ਲੀ ਕਰਬੂਜ਼ੀਅਰ ਦੇ ਹੈਰੀਟੇਜ ਦੇ ਹਿੱਸਾ ਬਣੇ ਘਰਾਂ ਨੂੰ ਢਾਹ ਕੇ ਤੇ ਤੁਸੀਂ ਉੱਥੇ ਅਫਸਰਾਂ ਦੇ ਘਰ ਬਣਾਤੇ ਨੇ। ਇਹ ਕਿਹੋ ਜਿਹੀ ਦਿਆਨਤਦਾਰੀ ਹੈ ਤੁਹਾਡੀ ਬਈ? ਇਹ ਵਾਕਈ ਕਮਾਲ ਹੈ, ਕਰਿਸ਼ਮਾ ਹੈ।
ਸਾਰੇ ਪਾਸੇ ਹੀ ਗੜਬੜੀਆਂ ਹੋ ਰਹੀਆਂ, ਪਰ ਇੱਕ ਗੱਲ ਮੈਂ ਲਾਸਟ ਤੇ ਤੁਹਾਨੂੰ ਪੁੱਛਣਾ ਚਾਹਣਾ ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਿਹਾ, ਇੱਕ ਤਾਂ ਇਮਾਨਦਾਰ ਹੁੰਦੇ ਸੀ ਪਰ ਬਾਅਦ ਚ ਕੱਟੜ ਇਮਾਨਦਾਰ ਆਏ, ਉਹਨਾਂ ਦੇ ਸਰਦਾਰ ਕਹਿ ਲਓ, ਸੁਪਰੀਮੋ ਕਹਿ ਲਓ, arvind kejriwal, ਉਹਨਾਂ ਨੇ ਕਹਿੰਦੇ ਕਿ ਦਸ ਈਡੀ ਦੇ ਨੋਟਿਸ ਆਏ, ਜੇਕਰ ਉਹ ਜਾਂਦੇ ਤਾਂ ਸ਼ਾਇਦ ਜਵਾਬ ਉਹਨਾਂ ਨੂੰ ਦੇ ਦਿੰਦੇ ਤੇ ਨਾ ਗੱਲ ਨੌਬਤ ਆਉਂਦੀ। ਕਹਿੰਦੇ ਉਹਨਾਂ ਨੂੰ ਫੜਿਆ ਹੀ ਤਾਂ ਗਿਆ ਕਿਉਂਕਿ ਉਹ ਭੱਜ ਰਹੇ ਸੀ, ਉਹਨਾਂ ਨੇ ਕਰੋੜਾਂ ਰੁਪਏ ਦਾ ਕਿਤੇ ਨਾ ਕਿਤੇ ਲੈਣ ਦੇਣ ਜ਼ਰੂਰ ਕੀਤਾ। ਇਸੇ ਕਰਕੇ ਸੁਪਰੀਮ ਕੋਰਟ ਨੇ ਨਾ ਮਨੀਸ਼ ਸਿਸੋਦੀਆ ਨੂੰ ਜ਼ਮਾਨਤ ਦਿੱਤੀ ਨਾ ਸੰਜੇ ਸਿੰਘ ਨੂੰ।
ਤੇ ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਜਿੰਨਾ ਪੈਸਾ ਹੈ ਉਹ ਬਰਾਮਦ ਤੇ ਬੀਜੇਪੀ ਕੋਲੋਂ ਹੋਇਆ ਹੈ, ਤੇ ਉੱਥੇ ਕਿਉਂ ਈਡੀ ਨਹੀਂ ਗਈ? ਕਿਉਂ ਲੋਕਾਂ ਦੇ ਮਨ 'ਚ ਜਿਹੜਾ ਇੱਕ ਵਹਿਮ ਭਰਮ ਆਇਆ, ਬੇਵਿਸ਼ਵਾਸੀ ਆਈ ਹੈ, ਉਹਨੂੰ ਬਰਕਰਾਰ ਰੱਖਣ ਦਾ ਯਤਨ ਨਹੀਂ ਕੀਤਾ ਗਿਆ? ਇਹਦੇ ਉੱਤੇ ਸਰਕਾਰ ਕੀ ਕਹੇਗੀ? ਅੱਜ ਆਵਾਜ਼ ਉੱਠ ਰਹੀ ਹੈ ਜੇਪੀ ਨੱਡਾ ਦੀ ਗ੍ਰਿਫਤਾਰੀ ਦੀ, ਬੀਜੇਪੀ ਦੇ ਟੌਪ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਗ੍ਰਿਫਤਾਰੀ ਦੀ, ਉਹਨਾਂ ਵੱਲ ਈਡੀ ਕਿਉਂ ਨਹੀਂ ਜਾਂਦੀ? ਲਕਸ਼ਮਣ ਰੇਖਾ ਕੋਈ ਜਿਹੜੀ ਕ੍ਰਾਸ ਕਰਨੀ ਔਖੀ ਹੋਈ ਦੀ ਹੈ।
ਤੁਸੀਂ ਤੇ ਪਹਿਲਾਂ ਦੀਆਂ ਸਰਕਾਰਾਂ ਵੀ ਦੇਖੀਆਂ ਸੈਂਟਰ ਦੀਆਂ, ਕੀ ਕਾਂਗਰਸ ਦੇ ਵੇਲੇ ਵੀ ਇਸੇ ਤਰ੍ਹਾਂ ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਹੁੰਦੀ ਰਹੀ ਹੈ?
ਜੇ ਦੁਰਵਰਤੋਂ ਹੋਈ ਹੈ ਦੇਸ਼ ਦੇ ਵਿੱਚ ਤਾਂ ਭਾਵੇਂ ਕਾਂਗਰਸ ਸੀ ਤੇ ਭਾਵੇਂ ਕੋਈ ਸੀਗਾ, ਦੁਰਵਰਤੋਂ ਤੇ ਹੋਈ ਹੈ, ਭਾਵੇਂ ਥੋੜ੍ਹੀ ਤੇ ਭਾਵੇਂ ਬਹੁਤੀ, ਇਸ ਚੀਜ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਲੇਕਿਨ ਇੱਕ ਚੀਜ਼ ਦਾ ਸਤਿਕਾਰ ਜ਼ਰੂਰ ਕੀਤਾ ਜਾ ਸਕਦਾ ਹੈ ਕਿ ਸੰਵਿਧਾਨ ਸੰਵਿਧਾਨ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਇੱਥੇ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾ ਦਿਆਂ, ਚੌਵੀਵੀਂ ਅਮੈਂਡਮੈਂਟ ਆਈ ਸੀਗੀ ਕਨਸਟੀਟਿਊਸ਼ਨ ਦੀ ਉੱਨੀ ਸੌ ਬਹੱਤਰ ਦੇ ਵਿੱਚ, Kesavananda Bharati versus state of Kerala ਦਾ ਇੱਕ ਮਸ਼ਹੂਰ ਕੇਸ ਹੈ। ਉਹਦੇ ਉੱਤੇ ਸਾਡੀ ਮਾਨਯੋਗ ਸੁਪਰੀਮ ਕੋਰਟ ਦੀ ਵੱਡੀ ਖੰਡ ਪੀਠ ਨੇ ਫੈਸਲਾ ਦਿੱਤਾ ਹੈ ਕਿ ਸੰਵਿਧਾਨ ਦੀ ਜਿਹੜੀ ਆਤਮਾ ਹੈ ਉਹਨੂੰ ਕਿਸੇ ਤਰ੍ਹਾਂ ਵੀ ਤਬਾਹ ਨਹੀਂ ਕੀਤਾ ਜਾਏਗਾ। ਕੇਸ਼ਵਾਨੰਦ ਭਾਰਤੀ ਜੀ ਇੱਕ ਧਾਰਮਿਕ ਹਸਤੀ ਸਨ, ਉਹ ਉਸ ਵੇਲੇ ਜਾਗਰੂਕ ਸਨ। ਸਮੇਂ ਦੀ ਸਰਕਾਰ ਨਾਲ ਉਹਨਾਂ ਦਾ ਸਿੱਧਾ ਤਕਰਾਰ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਇਹ ਗੱਲ ਕਹੀ ਕਿ ਭਾਰਤ ਦੀ ਜਿਹੜੀ ਸੰਵਿਧਾਨ ਹੈ, ਉਹਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੰਪਰੋਮਾਈਜ਼ ਨਹੀਂ, ਤੇ ਉਹ ਅਮੈਂਡਮੈਂਟ ਜਿਹੜੀ ਸੀ ਅਲਟਰਾ ਵਾਇਰਸ ਕਰਕੇ ਰੱਦ ਕਰ ਦਿੱਤੀ ਗਈ। ਅੱਜ ਕਿਹੜੇ ਮਾਂ ਦੇ ਲਾਲ ਵਿੱਚ ਇਹ ਜ਼ਰੂਰਤ ਹੈ, ਭਾਵੇਂ ਉਹ ਸੁਪਰੀਮ ਕੋਰਟ ਹੈ ਤੇ ਭਾਵੇਂ ਉਹ ਧਾਰਮਿਕ ਹਸਤੀ ਹੈ, ਇਸ ਤਰ੍ਹਾਂ ਦਾ ਕੰਮ ਕੇਸ਼ਵਾਨੰਦ ਭਾਰਤੀ ਵਾਲਾ ਕਰ ਜਾਏ? ਇਹ ਇੱਕ ਆਪਣੇ ਆਪ ਦੇ ਵਿੱਚ ਬੜਾ ਵੱਡਾ ਚਰਚਿਤ ਸਵਾਲ ਹੈ, ਲੇਕਿਨ ਕਿਸੇ ਦਾ ਧਿਆਨ ਇੱਧਰ ਨਹੀਂ।
ਬਹੁਤ ਸ਼ੁਕਰੀਆ ਜੀ। ਤੇ ਸਨ ਸਾਡੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਜਗਮੋਹਨ ਸਿੰਘ ਭੱਟੀ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ। ਇਹਨਾਂ ਵਿਚਾਰਾਂ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਵੀ ਆਪਣੇ ਆਪਣੇ ਮਨ ਦੇ ਸੁਝਾਅ, ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.